ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਬਣ ਮੱਝ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਮੱਝ ਦੀ ਜਾਣਕਾਰੀ ਬਾਈ।
ਇਹ ਤਿੰਨ ਮਹੀਨਿਆਂ ਦੀ ਗੱਭਣ ਆ, ਇੱਕ ਦੋ ਦਿਨ ਹੀ ਘਟਦੇ ਹੈਗੇ।
ਹਾਂਜੀ ਹਾਂਜੀ ਹਾਂਜੀ,
ਚੈੱਕ ਕਰੀ ਵੀ ਆ, ਚੈੱਕ ਪਾਸ ਆ, ਦੁੱਧ ਦਸ ਕਿਲੋ ਕੰਡੇ ਲਾਵਾਂ ਨੈਟ ਤਿਆਰ ਆ।
ਠੀਕ ਹੈ ਜੀ।
ਕੰਡੇ ਤੇ ਲਾ ਕੇ ਬੰਦਾ ਦੋ ਟਾਈਮ ਤਿੰਨ ਟਾਈਮ ਚੋਲੇ, ਦੋਨੇ ਟਾਈਮ ਖੁਸ਼ ਹੋ ਕੇ ਥਾਪੀ ਤੇ ਮਿਲਦੀ ਆ, ਚਾਹੇ ਕੱਟੀ ਤੇ ਚੋਲਾ।
ਹਾਂਜੀ, ਰੇਟ ਭਰਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਤੇ ਮਗਰ?
ਮਗਰ ਕੱਟੀ ਆ ਇਹਦੇ।
ਠੀਕ ਆ ਬਾਈ, ਜਿਹੜੀ ਆਪਾਂ ਝੋਟੀ ਦੀ ਵੀਡੀਓ ਪਾਈ ਸੀ ਨਾਲ ਦੀ ਨਾਲ ਵੇਖੀ।
ਹਾਂ ਹਾਂ, ਬਸ ਉਹਦੀ ਦੂਜੇ ਫੋਨ ਤੇ ਲੱਗੀ, ਕਿਉਂ ਉਸ ਹਿਸਾਬ ਨਾਲ ਹੀ ਰੇਟ ਆਪਣੇ ਫਿਕਸ ਜਿਹੇ ਹੁੰਦੇ ਹੈਗੇ ਤਕਰੀਬਨ ਉਸ ਹਿਸਾਬ ਨਾਲ ਹੀ।
ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਵੀ ਫਿਕਸ ਹੀ ਹੋਊ ਬਾਈ?
ਹਾਂ ਹਾਂ ਹਾਂ, ਜਾਇਜ਼ ਹੀ ਹੋਊਗਾ ਕੋਈ ਇੰਨਾ।
ਲੋ ਭਰਾ, ਮਗਰ ਜੀ ਹੁਣ ਚਵਾਈ ਹੋਈ ਵੀ ਹੈ।
ਹੁਣ ਚਵਾਈ ਹੋਈ ਵੀ ਇਹਦੀ, ਹੁਣੀ ਹੋਈ ਆ, ਦਸ ਕੁ ਮਿੰਟ ਹੋ ਗਏ ਤੁਸੀਂ ਲੇਟ।
ਠੀਕ ਹੈ ਜੀ, ਮੈਂ ਲੇਟ ਹੋ ਗਿਆ ਥੋੜਾ ਜਿਹਾ ਭਰਾ।
ਹਾਂ।
ਚੈੱਕ ਕਰ ਸਕਦੇ ਹੋ ਤੋਕੜ ਗੱਬਣ ਮੱਝ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਭਰਾ ਵੱਡੀ ਵੀਡੀਓ ਤੋਰਾ ਤੋਰਾ ਦਿਖਾਇਆ ਵਾ। ਠੀਕ ਹੈ ਜੀ, ਕੱਟੀ ਤੁਹਾਨੂੰ ਦਿਖਾਉਂਦੇ ਆ ਫੇਸ ਕੱਟੀ, ਕੱਟੀ ਬਹੁਤ ਸੋਹਣੀ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.